ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਸਾਰਿਆਂ ਦੇ? ਮੈਂ ਵੀਰੇ ਇਸ ਟਾਈਮ ਖੜਾ ਮਾਤਾ ਰਾਣੀ ਚੌਂਕ ਦੇ ਵਿੱਚ ਤੇ ਆਪਣੇ ਕਰੀਮਿਕਾ, ਸੁਪਰ ਕਰੀਮਿਕਾ ਸਵੀਟ ਦੇ ਬਾਹਰ। ਤੇ ਅੱਜ ਹੀ ਓਪਨਿੰਗ ਆ, ਭਾਜੀ ਉਹਨਾਂ ਨੇ ਕੜਾਹੀ ਵਾਲਾ ਦੁੱਧ ਸ਼ੁਰੂ ਕੀਤਾ ਹੈ ਜੀ। ਹੋਰ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਹੋਰ ਕੀ ਹਾਲ ਆ, ਠੀਕ ਹੋ? ਭਾਜੀ, ਇਹ ਆਪਣੇ ਮਾਈਂਡ ਦੇ ਵਿੱਚ ਕਿੱਦਾਂ ਆਇਆ ਆਈਡੀਆ ਤੁਹਾਨੂੰ?
ਇਹ ਭਾਜੀ ਪਿਓਰ ਚੀਜ਼ ਲੋਕੀ ਅੱਜ ਕੱਲ੍ਹ ਕੋਈ ਨਹੀਂ ਪੀਂਦਾ, ਕੋਲਡ ਡਰਿੰਕ ਤੇ ਲੱਗੇ ਸਾਰੇ। ਵੈਸੇ ਸੋਚਿਆ ਕਿ ਪਿਓਰ ਚੀਜ਼ ਸ਼ੁਰੂ ਕਰੀਏ ਕੋਈ।
ਤੇ ਜਲੰਧਰ ਸ਼ਹਿਰ ਦੇ ਵਿੱਚ ਭਾਜੀ ਇਹ ਮਤਲਬ ਇਹ ਕਿਹਦੇ ਕਿਹਦੇ ਕੋਲ, ਮਤਲਬ ਕਿੰਨਾ, ਬਹੁਤ ਘੱਟ ਕੁਆਂਟਿਟੀ ਤੇ ਦੇਖਿਆ ਮੈਂ।
ਹਾਂ, ਇਹ ਅਸੀਂ ਵਰਿੰਦਾਵਨ ਗਏ ਸੀ, ਉੱਥੇ ਪੀ ਕੇ ਆਏ ਸੀ, ਸਾਨੂੰ ਵਧੀਆ ਲੱਗਾ।
ਠੀਕ ਹੈ ਜੀ।
ਮੈਂ ਕਿਹਾ ਅਸੀਂ ਜਲੰਧਰ ਇਹ 50 ਰੁਪਏ ਦੀ ਕੁੱਲੜ ਆ ਇੱਕ।
ਤੇ ਭਾਜੀ, ਕੀ ਪ੍ਰਾਈਸ ਕੀ ਆ? ਇੱਕ ਕੁੱਲੜ 50 ਰੁਪਏ, ਹਨਾ ਜੀ? ਤੇ ਬਾਕੀ ਜਿਹੜਾ ਨਾਂ ਲੈ ਕੇ ਆਊਗਾ, ਡਿਸਕਾਊਂਟ ਮਿਲੂਗਾ ਨਾ ਪੂਰਾ? ਲੋ ਜੀ, ਭਾਈ ਨੇ ਦੋ ਗਲਾਸ ਲਾਤੇ ਆ ਤੇ ਹੁਣ ਤੁਹਾਨੂੰ ਚੈੱਕ ਕਰਕੇ ਦੱਸਦੇ ਆ ਕਿਵੇਂ ਦੀ ਕੁਆਲਿਟੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਦੁੱਧ ਦੀ ਕੁਆਲਿਟੀ ਪੂਰੀ ਓਕੇ। ਹੁਣ ਤੁਹਾਨੂੰ ਪੀ ਕੇ ਦੱਸਦੇ ਆ। ਮੈਨੂੰ ਭਾਜੀ, ਪੀ ਕੇ ਦੱਸੋ ਕਿੱਦਾਂ, ਚੈੱਕ ਕਰੋ ਮਾੜਾ ਜਿਹਾ। ਭਰਾ ਤੁਹਾਡਾ ਵੀ ਪੀ ਕੇ ਦੱਸਦਾ।
ਗੁੱਡ ਆ ਕੁਆਲਿਟੀ।
ਘੈਂਟ ਆ ਪੂਰੀ। ਮੈਂ ਵੀ ਪੀ ਰਿਹਾ ਵਾਂ, ਬਹੁਤ ਵਧੀਆ ਹੈ ਜੀ। ਤੇ ਆਪਣੇ ਇੱਧਰ ਭਾਜੀ ਹੁਣੇ ਵੀ ਪੀ ਰਹੇ ਆ। ਭਾਜੀ, ਕਿਵੇਂ ਲੱਗੀ ਕੁਆਲਿਟੀ ਦੁੱਧ ਦੀ ਜੀ?
ਬਹੁਤ ਅੱਛੀ, ਬਹੁਤ ਵਧੀਆ।
ਘੈਂਟ ਆ ਪੂਰੀ?
ਯੈਸ।
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਅੱਛਾ।
ਵੀ ਇੱਥੇ ਸਾਰੇ ਜਣੇ ਆਉਣ?
ਹਾਂ, ਜ਼ਰੂਰ ਆਉਣ।
ਓਕੇ ਜੀ।
ਟੇਸਟ ਕਰਨ।
ਠੀਕ ਆ ਜੀ।